ਇਹ ਨਹੀਂ ਕਹਿੰਦਾ ਮੈਂ ਕਿਸੇ ਤੇ ਕਿਸੇ ਆਸਾਨ ਕੀਤਾ ਖੁਸ਼ੀ ਹੁੰਦੀ ਅੰਦਰੋਂ ਦੇਖੋ ਸਿਵਲ ਹਸਪਤਲ ਤੁਸੀਂ ਮੰਦਿਰ ਚਲੇ ਜਾਓ ਗੁਰਦੁਆਰੇ ਚਲੇ ਜਾਓ ਤੁਸੀਂ ਮੱਥਾ ਟੇਕਣ ਜਾਂਦੇ ਹੋ ਮੈਂ ਕਹਿੰਦਾ ਇਸ ਤੋਂ ਵੱਡਾ ਪੁੰਨ ਨਹੀਂ ਕੋਈ ਵੀ ਬਚਾਰਾ ਕੋਈ ਰਿਕਸ਼ਾ ਵਾਲਾ ਕੋਈ ਹੋਰ ਹੈ ਜਿਹਦੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਜਾ ਕੇ ਹਸਪਤਲ 'ਚ ਐਡਮਿਟ ਵੀ ਹੋ ਸਕਦਾ ਹਾਂ ਨੇ ਸਿਵਲ ਹਸਪਤਲ ਜਾਣਾ ਜਿੱਥੇ ਇਲਾਜ ਫਰੀ ਹੈ ਦਵਾਈਆਂ ਫਰੀ ਹੈ ਸਾਰਾ ਕੁਝ ਫਰੀ ਹੈ ਨਾਲੇ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ ਤੁਹਾਡੇ ਆਪਣੇ ਦਿਲ ਨੂੰ ਖੁਸ਼ੀ ਆਉਂਦੀ ਤੁਸੀਂ ਕਿਸੇ ਤੇ ਆਸਾਨ ਨਹੀਂ ਕਰਦੇ ਬੋਡੀ ਸਾਹਿਬ ਸਾਡੇ ਕਰਕੇ ਜੇ ਕਿਸੇ ਬੰਦੇ ਦੀ ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ ਨਾ ਕਿੰਨੀ ਖੁਸ਼ੀ ਹੁੰਦੀ ਯਾਰ ਅੱਜ ਮੈਂ ਕਮਾਲ ਕਰਤੀ ਅੱਜ ਦਾ ਦਿਨ ਬੜਾ ਵਧੀਆ ਸਿਵਲ ਹਸਪੀਟਲ ਠੀਕ ਕਰਕੇ ਤੁਸੀਂ ਲੱਖਾਂ ਦਾ ਫਾਇਦਾ ਕਰਾ ਦਿੱਤਾ ਸਰਕਾਰੀ ਹਸਪੀਟਲ ਐਨ ਜੀਓਜ਼ ਨੂੰ ਅਡਾਪਟ ਕਰਨੇ ਪੈ ਰਹੇ ਆ ਤੁਸੀਂ ਵੀ ਕੀਤੇ ਆ ਇਹ ਸਰਕਾਰਾਂ ਕੋਲ ਪੈਸਾ ਨਹੀਂ ਹੈਗਾ ਜਾਂ ਨੀਤੀ ਨਹੀਂ ਹੈਗੀ ਨਹੀਂ ਦੇਖੋ ਪੈਸਾ ਹੈਗਾ ਪਰ ਪੈਸੇ ਹੋਰ ਚੀਜ਼ ਜਾਂਦੇ ਫਰੀ ਪਰ ਕੰਮ ਤਾਂ ਤੁਸੀਂ ਸਰਕਾਰ ਦਾ ਹੀ ਕਰ ਰਹੇ ਹੋ ਨਾ ਇਹ ਕਹਿ ਰਹੀ ਐਸੀ ਗੱਲ ਨਹੀਂ ਇਹ ਨਹੀਂ ਕਿਸੇ ਨੂੰ ਸੋਚਣਾ ਚਾਹੀਦਾ ਆਫਟਰ ਆਲ ਸੀਐਸਆਰ ਐ ਲਾਊਡ ਹੀ ਸਿਰਫ ਇੱਧਰ ਐ ਐਮਪੀ ਲੈਡ ਐ ਲਾਊਡ ਹੀ ਇੱਧਰ ਐ ਜਿੱਥੇ ਲਾਊਡ ਆ ਉੱਥੇ ਖਰਚੋ ਨਾਲੇ ਆਪਾਂ ਤਾਂ ਤਿੰਨ ਕਰ ਰਹੇ ਆ ਕੋਈ ਤਿੰਨ ਥੋੜੀ ਨਾ ਜੇ ਛੋਟੇ ਵੱਡੇ ਮਿਲਾ ਲਓ ਇਹ ਵੱਡੇ ਹੈਗੇ ਆ 6-7 ਛੋਟੇ ਵੱਡੇ ਮਿਲਾ ਲਓ 4-500 ਹੈਲਥ ਸੈਂਟਰ ਹੁਣ ਜਿੰਨਾ ਕੁ ਬਜਟ ਆਂਦਾ ਹੋਈ ਜਾਂਦਾ ਨਾਲੇ ਮੈਂ ਇਹ ਨਹੀਂ ਕਹਿੰਦਾ ਮੈਂ ਕਿਸੇ ਤੇ ਕਿਸੇ ਆਸਾਨ ਕੀਤਾ ਖੁਸ਼ੀ ਹੁੰਦੀ ਅੰਦਰੋਂ ਦੇਖੋ ਸਿਵਲ ਹਸਪਤਲ ਤੁਸੀਂ ਮੰਦਿਰ ਚਲੇ ਜਾਓ ਗੁਰਦੁਆਰੇ ਚਲੇ ਜਾਓ ਤੁਸੀਂ ਮੱਥਾ ਟੇਕਣ ਜਾਂਦੇ ਹੋ ਮੈਂ ਕਹਿੰਦਾ ਇਸ ਤੋਂ ਵੱਡਾ ਪੁੰਨ ਨਹੀਂ ਕੋਈ ਨਹੀਂ ਸਿਵਲ ਹਸਪਤਲ ਕਿਹੜੇ ਬੰਦੇ ਨੇ ਜਾਣਾ ਜਿਹਦੇ ਕੋਲ ਪੈਸਾ ਹੈ ਪੈਸਾ ਹੈ ਔਰ ਅਕਚੁਅਲ ਤੁਸੀਂ ਮਾੜੇ ਬੰਦੇ ਦੀ ਮਦਦ ਕਰ ਰਹੇ ਹੋ ਨਹੀਂ ਲੋੜਵੰਦ ਦੀ ਸਿਵਲ ਹਸਪਤਲ ਦੇ ਠੀਕ ਕਰਕੇ ਲੱਖਾਂ ਬੰਦਿਆਂ ਦੀ ਮਦਦ ਕਰ ਰਹੇ ਹੋ ਜਿੰਨੇ ਜਾਣਾ ਉਹਨੇ ਉੱਥੇ ਚਲੇ ਜਾਣਾ ਤੁਸੀਂ ਦੇਖੋ ਉੱਥੇ ਵਿਚਾਰਾ ਕੋਈ ਰਿਕਸ਼ਾ ਲੈ ਕੋਈ ਹੋਰ ਹੈ ਜਿਹਦੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਜਾ ਕੇ ਹਸਪਤਲ ਚ ਐਡਮਿਟ ਵੀ ਹੋ ਸਕਾਂ ਉਹਨੇ ਸਿਵਲ ਹਸਪਤਲ ਜਾਣਾ ਜਿੱਥੇ ਇਲਾਜ ਫਰੀ ਹੈ ਦਵਾਈਆਂ ਫਰੀ ਹੈ ਸਾਰਾ ਕੁਝ ਫਰੀ ਹੈ ਨਾਲੇ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਨਾ ਤੁਹਾਡੇ ਆਪਣੇ ਦਿਲ ਨੂੰ ਖੁਸ਼ੀ ਆਉਂਦੀ ਤੁਸੀਂ ਕਿਸੇ ਤੇ ਅਸਰ ਨਹੀਂ ਕਰਦੇ ਬਿਲਕੁਲ ਠੀਕ ਕਹਿ ਰਹੇ ਹੋ ਸੋ ਛੋਟੀ ਜੀ ਸਾਬ ਸਾਡੇ ਕਰਕੇ ਜੇ ਕਿਸੇ ਬੰਦੇ ਦੀ ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ ਨਾ ਕਿੰਨੀ ਖੁਸ਼ੀ ਹੁੰਦੀ ਯਾਰ ਅੱਜ ਮੈਂ ਕਮਾਲ ਕਰਤੀ ਅੱਜ ਦਾ ਦਿਨ ਬੜਾ ਵਧੀਆ ਸਿਵਲ ਹਸਪੀਟਲ ਠੀਕ ਕਰਕੇ ਤੁਸੀਂ ਲੱਖਾਂ ਦਾ ਫਾਇਦਾ ਕਰਾ ਦੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਇਸ ਤਰ੍ਹਾਂ ਦਾ ਕੇਸ ਸਟਡੀ ਹੈ ਤੁਹਾਨੂੰ ਲੱਗਦਾ ਹੋਵੇਗਾ ਯਾਰ ਤਾਂ ਮੇਰੇ ਕੋਲ ਤੋਂ ਬੜਾ ਵੱਡਾ ਪੁੰਨ ਹੋ ਗਿਆ ਨਹੀਂ ਬਹੁਤ ਹੈ ਜੀ ਅਸੀਂ ਜਦੋਂ ਕੈਂਪ ਲਗਾਉਂਦੇ ਆ ਬ੍ਰੈਸਟ ਕੈਂਸਰ ਦੇ अर्ਲੀ ਡਿਟੈਕਸ਼ਨ ਅਸੀਂ ਕਹਿੰਦੇ ਆ ਵੀ अर्ਲੀ ਡਿਟੈਕਸ਼ਨ ਇਜ਼ ਮਸਟ ਫॉर ਮਤਲਬ ਕਿ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਤੁਹਾਨੂੰ ਬਲੱਡ ਪ੍ਰੈਸ਼ਰ ਹੋ ਜਾਏ ਅਖੀਰਲੇ ਦਿਨ ਤੱਕ ਤੁਹਾਨੂੰ ਦਵਾਈ ਲੋੜ ਪੈਂਦੀ ਮੋਸਟ ਆਫ ਦੀ ਕੇਸਸ ਤੁਹਾਨੂੰ ਡਾਇਬਟੀਜ਼ ਹੋ ਜਾਏ ਅਖੀਰਲੇ ਦਿਨ ਤੱਕ ਤੁਹਾਨੂੰ ਲੋੜ ਪੈਂਦੀ ਆ ਤੁਹਾਨੂੰ ਕੈਂਸਰ ਹੋ ਜਾਏ ਜੇ अर्ली ਡਿਟੈਕਟ ਹੋ ਜਾਏ 100% ਠੀਕ ਹੋ ਜਾਂਦਾ ਹੈ ਕੈਂਸਰ ਨਾਮ ਹੀ ਮਾੜਾ ਹੈ ਔਰ ਤੁਹਾਨੂੰ ਇੱਕ ਐਸਪਿਰਨ ਦੀ ਪਿਲ ਵੀ ਲੈਣ ਦੀ ਲੋੜ ਹੈ ਬਿਲਕੁਲ ਠੀਕ ਹੈ ਤੋ ਜਦੋਂ ਅਸੀਂ ਕੈਂਪ ਕੰਪ ਲਗਾਉਂਦੇ ਆ ਉੱਥੇ ਕੁੜੀਆਂ ਆਉਂਦੀਆਂ ਐ ਬ੍ਰੈਸਟ ਕੈਂਸਰ ਦਾ ਕਰਾਂਦੀਆਂ ਕਈਆਂ ਨੂੰ ਨਿਕਲਦਾ 100% ਹੋ ਜਾਂਦੀਆਂ ਕਈ ਹੁੰਦੇ ਆ ਦੇਖੋ ਇਹ ਪ੍ਰਾਈਵੇਟ ਚੀਜ਼ਾਂ ਹੁੰਦੀਆਂ ਅਸੀਂ ਡਾਟਾ ਨਹੀਂ ਆ ਦਾ ਮੈਂਟੇਨ ਕਰਦੇ ਪੁੱਛਦੇ ਨਹੀਂ ਵੀ ਉਸ ਤੋਂ ਬਾਅਦ ਕੀ ਐ ਬਟ ਬੜੇ ਹੁੰਦੇ ਆ ਬਹੁਤ ਵਧੀਆ ਤੁਸੀਂ ਗੱਲ ਕੀਤੀ ਔਰ ਸੁਝਾਅ ਵੀ ਐ ਮੈਂ ਉਮੀਦ ਕਰਦਾ ਲੋਕ ਵੀ ਇੱਤੇ ਗੌਰ ਕਰਨਗੇ ਰੋੜਾ ਸਾਹਿਬ ਲੁਧਿਆਣੇ ਤੇ ਆਉਣੇ ਆ ਲੁਧਿਆਣੇ ਦੇ ਇਨਫਰਾਸਟ੍ਰਕਚਰ ਦੇ ਮਾਮਲੇ 'ਚ ਕੁਝ ਗੱਲਾਂ ਦੱਸੋ ਜਿਹੜੀਆਂ ਤੁਹਾਡੇ ਨੀਤੀ ਦੇ ਵਿੱਚ ਹੈਗੀਆਂ ਨੇ ਜਾਂ ਤੁਸੀਂ ਕਰ ਚੁੱਕੇ ਹੋ ਦੇਖੋ ਜੀ ਕੱਲ ਹੀ ਮੇਰੀ ਵੱਡੇ ਪੱਧਰ ਤੇ ਮੀਟਿੰਗ ਹੋਈ ਆ ਇੱਥੇ ਲੁਧਿਆਣੇ ਵਿੱਚ ਕਈ ਸਾਲਾਂ ਦਾ ਆ ਜਿਹੜਾ ਐਲੀਵੇਟਡ ਰੋਡ ਸੀ 17 ਕਿਲੋਮੀਟਰ ਦੀ ਬੜਾ ਸਲੋ ਕੰਮ ਚੱਲ ਰਿਹਾ ਸੀ ਸਲੋ ਕਿਉਂ ਚੱਲ ਰਿਹਾ ਸੀ ਐਨਐਚਏਆਈ ਦਾ ਪ੍ਰੋਜੈਕਟ ਆ ਉਹਨਾਂ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਹੂੰ ਪਰ ਉਹ ਸਲੋ ਐਸ ਕਰਕੇ ਚੱਲ ਰਿਹਾ ਸੀਗਾ ਕਿ ਫਾਲੋਅ ਅਪ ਠੀਕ ਨਹੀਂ ਸੀ ਕਦੀ ਬਿਜਲੀ ਬੋਰਡ ਨੇ ਕਹਿੰਦਾ ਜੀ ਅਸੀਂ ਇਹ ਤਾਰ ਨਹੀਂ ਕਰਨੀ ਕਦੀ ਇਰੀਗੇਸ਼ਨ ਡਿਪਾਰਟਮੈਂਟ ਨੇ ਕਹਿੰਦਾ ਕਦੀ ਕਾਰਪੋਰੇਸ਼ਨ ਨੇ ਕਹਿੰਦਾ ਫਿਰ ਜਦੋਂ ਤੋਂ ਮੈਂ ਆਇਆ ਮੈਂ ਫਿਰ ਸਾਰਿਆਂ ਦੀ ਕੋਆਰਡੀਨੇਸ਼ਨ ਕਰਾਈ ਔਰ ਡੇਢ ਸਾਲ ਚ 2 ਸਾਲ ਚ ਸਾਰਾ ਐਲੀਵੇਟਡ ਰੋਡ ਹੁਣ ਤਿਆਰ ਹੋ ਗਿਆ 17 ਕਿਲੋਮਟਰ ਤੁਸੀਂ ਉਧਰੋਂ ਫਿਰੋਜ਼ਪੁਰ ਰੋਡ ਤੋਂ ਚੱਲੋ ਜਗਰਾਵ ਪੁਲ ਤੁਸੀਂ 7 ਮਿੰਟਾਂ ਚ ਪਹੁੰਚ ਜਾਂਦੇ ਹੋ ਜਿਹੜਾ ਪਹਿਲਾਂ ਪੌਣਾ ਘੰਟਾ ਘੰਟਾ ਲੱਗਦਾ ਇਹ ਮੇਰੇ ਜਿਹੜੇ ਇੰਡਸਟਰੀਅਲਿਸਟ ਦੋਸਤ ਐ ਹੋਰ ਐ ਉਹ ਇੰਨੇ ਖੁਸ਼ ਹੁੰਦੇ ਐ ਇਹ ਐਲੀਵੇਟਡ ਰੋਡ ਦੇਖ ਕੇ ਐਨੇ ਲੁਧਿਆਣੇ ਦਾ ਟ੍ਰੈਫਿਕ ਦਾ ਸੀਨ ਬਦਲਤਾ ਸਾਰਾ ਤਾਂ ਟ੍ਰੈਫਿਕ ਨਹੀਂ ਠੀਕ ਹੋਇਆ ਨਹੀਂ ਠੀਕ ਹੋਇਆ ਹਾਂ ਬਟ ਜਿੰਨਾਕ ਫਿਰ ਵੀ ਅੱਗੇ ਨਾਲੋਂ ਬਹੁਤ ਬੈਟਰ ਹੋ ਗਿਆ ਅੱਛਾ ਹੁਣ ਫਿਰ ਐਨਐਚਏਆਈ ਦੇ ਕਈ ਪ੍ਰੋਜੈਕਟ ਰੁਕੇ ਹੋਏ ਸੀਗੇ ਕਿ ਜੀ ਜ਼ਮੀਨ ਨਹੀਂ ਮਿਲ ਰਹੀ ਕੁਛ ਨਹੀਂ ਮਿਲ ਰਿਆ ਉਹ ਮੈਂ ਸਾਰਾ ਪੁਸ਼ ਕਰਕੇ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਲੁਧਿਆਣੇ ਦੇ ਹੋਰ ਜ਼ਿਲ੍ਹਿਆਂ ਦੇ ਜਿੱਥੇ-ਜਿੱਥੇ ਜਗ੍ਹਾ ਮਿਲ ਸਕਦੀ ਆ ਮੈਂ ਕਿਹਾ ਫਾਰਮਰਸ ਨੂੰ ਸਮਝਾਓ ਕਿ ਹੁਣ ਤੁਸੀਂ ਵੇਚ ਨਹੀਂ ਸਕਦੇ ਦੇਖੋ ਇੱਕ ਵਾਰੀ ਐਨਐਚਏਆਈ ਨੇ ਜਗ੍ਹਾ ਅਕਵਾਇਰ ਕਰ ਲਈ ਮੈਂ ਤੁਹਾਡੇ ਥਰੂ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਉਹ ਤੁਸੀਂ ساری ਉਮਰ ਵੇਚ ਨਹੀਂ ਸਕਦੇ ਬਿਲਕੁਲ ਠੀਕ ਹੈ ਇੱਕ ਸੁਪਰੀਮ ਕੋਰਟ ਦੀ ਰੋਲਿੰਗ ਹੈ ਤੁਹਾਨੂੰ ਕਿਸੇ ਕੋਰਟ ਤੋਂ ਸਟੇ ਵੀ ਨਹੀਂ ਮਿਲਣੀ ਉਹਦਾ ਇੱਕੋ ਤਰੀਕਾ ਹੈ ਜੋ ਪੈਸੇ ਸਰਕਾਰ ਦਿੰਦੀ ਲੈ ਲਓ ਉਸ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਹੈ ਪੈਸੇ ਘੱਟ ਮਿਲੇ ਤੁਸੀਂ ਆਰਬਿਟਰੇਸ਼ਨ 'ਚ ਚਲੇ ਜਾਓ ਤੁਹਾਨੂੰ ਵੱਧ ਮਿਲ ਜਾਣਗੇ ਸੋ ਐਨਐਚਏ ਆਈ ਦੇ ਪ੍ਰੋਜੈਕਟ ਰੋਕਣ ਦਾ ਫਾਇਦਾ ਨਹੀਂ ਤੁਸੀਂ ਕਿਤੇ ਹੋਰ ਜ਼ਮੀਨ ਲੈ ਲਓ ਹੋਰ ਮਹਿੰਗੀ ਹੋ ਜਾਏਗੀ ਯਾਦਾ ਹੋਵੇ ਤੁਸੀਂ ਐਨ ਐਚ ਏ ਆਈ ਨੂੰ ਨਹੀਂ ਦਿੱਤੀ ਤੁਸੀਂ ਉਹ ਜਗਾ ਕਿਸੇ ਹੋਰ ਨੂੰ ਬੇਚ ਸਕਦੇ ਬੇਚ ਨਹੀਂ ਸਕਦੇ ਸੈਕਸ਼ਨ ਲੱਗ ਚੁੱਕੇ ਸਭ ਕੁਝ ਹੋ ਚੁੱਕਾ ਉਹਦੀ ਰਜਿਸਟਰੀ ਨਹੀਂ ਹੋਣੀ ਸੋ ਐਨ ਐਚ ਏ ਆਈ ਦੇ ਸਾਰੇ ਪ੍ਰੋਜੈਕਟ ਫਿਰ ਦੇਖੋ ਐਨ ਐਚ ਏ ਆਈ ਤੋਂ ਪਹਿਲੀ ਵਾਰੀ ਇੰਡੀਆ ਵਿੱਚ ਲੁਧਿਆਣੇ ਚ 26 ਕਿਲੋਮੀਟਰ ਦਾ ਸਾਈਕਲ ਟ੍ਰੈਕ ਅਪਰੂਵ ਕਰਾਇਆ ਹਾਂਜੀ ਉਹ ਮੈਂ ਐਨਐਚਆਈ ਕੋਲ ਗਿਆ ਸਾਡਾ ਸਾਈਕਲ ਇੰਡਸਟਰੀ ਸਭ ਤੋਂ ਵੱਡੀ ਇੰਡਸਟਰੀ ਹੈ ਵਰਲਡ ਵਿੱਚ ਲੁਧਿਆਣਾ ਮਤਲਬ ਸਭ ਤੋਂ ਲਾਰਜੇਸਟ ਮੈਨੂਫੈਕਚਰਰ ਇੱਥੇ ਹੈ ਕਿੰਨਾ ਸਾਈਕਲ ਬੰਦਾ ਮੈਂ ਕਿਹਾ ਇੱਕ ਸਾਈਕਲ ਟਰੈਕ ਬਣਾਓ ਜੀ ਉਹ ਐਨਐਚਆਈ ਵਾਲੇ ਕਹਿੰਦੇ ਯਾਰ ਅਸੀਂ ਗੱਡੀਆਂ ਲਈ ਬਣਾਉਂਦੇ ਆ ਸਾਈਕਲ ਟਰੈਕ ਨਹੀਂ ਬਟ ਮੈਂ ਕਹਿ ਕੇ ਵਾਕੇ ਉਹਨਾਂ ਤੋਂ ਅਪਰੂਵ ਕਰਾਤਾ ਟੈਂਡਰ ਹੋ ਗਿਆ ਕੰਮ ਚਾਲੂ ਹੋ ਗਿਆ ਇਸ ਸਾਲ ਦੇ ਅਗਸਤ ਜਾਂ ਸਪਟੰਬਰ ਤੱਕ ਸਾਈਕਲ ਟਰੈਕ ਚੱਲ ਉਹ ਬਹੁਤ ਵਧੀਆ ਗੱਲ ਲਾਡੋਵਾਲ ਬਾਈਪਾਸ ਦੇ ਕੋਲ ਬਿਲਕੁਲ 26 ਕਿਲੋਮੀਟਰ ਦਾ ਸਾਈਕਲ ਟਰੈਕ ਫਿਰ ਮੈਂ ਫਿਰ ਐਨ ਐਚ ਆਈ ਕੋਲ ਗਿਆ ਮੈਂ ਕਿਹਾ ਤੁਸੀਂ ਜਿਹੜੀ ਐਲੀਵੇਟਿਡ ਰੋਡ ਹੈ ਥੱਲੇ ਦੁਕਾਨਾਂ ਹੈਗੀਆਂ ਉਹਨਾਂ ਨੂੰ ਪਾਰਕਿੰਗ ਚਾਹੀਦੀ ਤੁਸੀਂ ਸਸ ਪਾਰਕਿੰਗ ਸਲੋਟ ਬਣਾਓ ਮੈਂ ਕਹਿ ਕੇ ਵਾਕੇ ਇੱਥੋਂ ਪ੍ਰੋਪੋਜ਼ਲ ਪੇ ਜਵਾਈ 700 ਪਾਰਕਿੰਗ ਸਲੋਟਾਂ ਦਾ ਜੀ ਉਹ ਕਹਿੰਦੇ ਇਹ ਤਾਂ ਕਾਰਪੋਰੇਸ਼ਨ ਦਾ ਕੰਮ ਹੈ